ਬਿਲਕੁਲ ਮੈਂ ਪਰਮਾਤਮਾ ਦਾ ਸ਼ੁਕਰੀਆ ਅਦਾ ਕਰਦੇ ਹਾਂ ਸਗੰਦੇ ਵਿੱਚ ਵੀ ਆਖਰ ਨੂੰ ਸੱਚ ਦਾ ਸਾਹਮਣੇ ਆਇਆ ਹੈ ਨਾ ਮੈਨੂੰ ਕੱਲ ਫੈਸਲਾ ਹੋਣ ਤੋਂ ਬਾਅਦ ਕਿਸੇ ਐਡਵੋਕੇਟ ਭਰਾ ਨੇ ਫੋਨ ਕੀਤਾ ਕੇਸ ਨਾਲ ਕਰਕੇ ਆ ਜਿਹੜੀ ਅੱਜ ਫੈਸਲਾ ਹੋਇਆ ਹੈ ਹਾਈ ਕੋਰਟ ਦੇ ਵਿੱਚ ਤਾਂ ਬੜਾ ਦੁੱਖ ਵੀ ਹੋਇਆ ਉਸ ਗੱਲ ਨੂੰ ਦੇਖ ਕੇ ਵੀ ਇੱਕ ਸਤੇੜ ਦਾ ਸੰਵਿਧਾਨ ਕੌਦਾ ਹੈ ਨਾ ਡੀਜੀਪੀ ਸਾਹਿਬ ਔਰ ਉਹ ਵੀ ਸਰਕਾਰ ਦੇ ਮੰਦਰ ਲਾ ਕੇ ਜੋ ਪੰਜਾਬ ਦੀ ਜਨਤਾ ਨੂੰ ਗੁਮਰਾਹ ਕਰ ਕਰਨ ਵਾਲਾ ਧਿਆਨ ਦੇ ਰਹੇ ਨੇ ਨੰਨੂ ਟੋਟਲੀ ਇੱਕ ਬਦਮਾਸ਼ ਦੀ ਉਹਦੇ ਪਰਦਾ ਪਾਉਣ ਵਾਲੀ ਗੱਲ ਕਰ ਰਹੇ ਨੇ ਉਹਦੀ ਡਰੈੱਸ ਨੂੰ ਲੈ ਕੇ ਵੀ ਉਹਨਾਂ ਨੇ ਜੋ ਪ੍ਰੈਸ ਕਾਨਫਰੰਸ ਕੀਤੀ ਸੀ ਲੇਕਿਨ ਸਾਰੀ ਹੀ ਅੱਜ ਸਾਬਤ ਹੋ ਗਈ ਕਿ ਪੂਰਾ ਸੋਚ ਸਮਝ ਕੇ ਬੋਲਿਆਗਾ ਝੂਠ ਸੀ ਇਹ ਜਿਹੜਾ ਅੱਜ ਸਿੱਟ ਨੇ ਜਿਹੜੀ ਅੱਜ ਰਿਪੋਰਟ ਦਿੱਤੀ ਹੈ ਤਾਂ ਇਸ ਤੋਂ ਵੱਧ ਅਫਸੋਸ ਵਾਲੀ ਗੱਲ ਹੋਰ ਨਿਰਾਸ਼ਾਜਨਕ ਗੱਲ ਕੀ ਹੋ ਸਕਦੀ ਹੈ ਜਿਹੜੀ ਗੌਰ ਸਟੇਟ ਨੇ ਔਰ ਪ੍ਰਿੰਸ ਵੀ ਮਿਲ ਕੇ ਬਿਆਨ ਦਿੱਤੇ ਨੇ ਇਸ ਆਲੋਚਨਾ ਜਿਸਪ੍ਰਾਂਬ ਦੀ ਸੁਨੋਈ ਦੀ ਇੰਟਰਵਿਊ ਨੂੰ ਡਿਲੀਟ ਕਰਵਾਉਣ ਵਾਸਤੇ ਵੀ YouTube ਤੋਂ ਤੁਹਾਨੂੰ ਹਾਈ ਕੋਰਟ ਦਾ ਰੋਕ ਕਰਨਾ ਪਿਆ ਜੀ ਬਿਲਕੁਲ ਪਹਿਲੀ ਗੱਲ ਤਾਂ ਉਸ ਇੰਟਰਵਿਊ ਨੂੰ ਮੰਨਦਾ ਹੀ ਨਹੀਂ ਸੀ ਕਿ ਪੰਜਾਬ 'ਚ ਹੋਈ ਹੈ ਫਿਰ ਉਸ ਤੋਂ ਬਾਅਦ ਹਾਈ ਕੋਰਟ ਦੇ ਮਾਨਯੋਗ ਅਦਾਲਤ ਦੇ ਦਖਲ ਦੇ ਨਾਲ ਹੀ ਫਿਰ ਉਹ YouTube ਤੋਂ ਹਟਾਈ ਗਈ ਹੈ ਨਾ ਮੇਰੇ ਬੇਟੇ ਦੀਆਂ ਪਤਨੀ ਕੋਈ ਦੋ ਲਾਈਨਾਂ ਵਿੱਚ ਗਾਣੇ ਦੇ ਵਿੱਚ ਸੀਗੀਆਂ ਕਿ ਨਹੀਂ ਸੀਗੀਆਂ ਤਾਂ 24 ਘੰਟਿਆਂ ਦੇ ਵਿੱਚ ਸੈਂਟਰ ਸਰਕਾਰ ਨੇ ਵੀ ਬੰਦ ਕਰਤਾ ਸੀਗਾ ਗਾਣਾ ਬੈਨ ਕੀਤਾ ਹੋਇਆ ਅੱਜ ਤੱਕ ਵੀ ਬੈਨ ਹੈ ਔਰ ਉਹ ਲਾਰੈਂਸ ਦੀ ਜਿਹੜੀ ਵੀਡੀਓ ਹੈ ਉਹ ਮੇਰਾ ਖਿਆਲ ਹੈ 11 12 ਮਿਲੀਅਨ ਚਲੀ ਹੋਈ ਹੈ ਉਸ ਤੋਂ ਬਾਅਦ ਜਾ ਕੇ ਉਹਨੂੰ ਬੰਦ ਕੀਤਾ ਗਿਆ ਤਾਂ ਸਹੀ ਜੀ ਮਤਲਬ ਇਸ ਗੱਲ ਦਾ ਪਤਾ ਲੱਗਦਾ ਵੀ ਜਿਹੜੀ ਗਵਰਨਮੈਂਟ ਹੈ ਉਹ ਅਗੈਂਡਰ ਬਾਦ ਨੂੰ ਖੁਦ ਪ੍ਰਚਾਰ ਕਰ ਰਹੀ ਹੈ ਉਹਦਾ ਉਹਦਾ ਖੌਫ ਪੈਦਾ ਕਰ ਰਹੀ ਹੈ ਜਨਤਾ ਦੇ ਵਿੱਚ ਕੀ ਲੱਗਦਾ ਜਿਹੜੀ ਸਰਕਾਰ ਆ ਹਰ ਵਾਰ ਜਿੱਦਾਂ ਪੰਜਾਬ ਤੇ ਇੰਟਰਵਿਊ ਹੋਈ ਕਿਉਂ ਇਸ ਤਰ੍ਹਾਂ ਦੇ ਬਿਆਨ ਦੇ ਦਿੰਦੀ ਹੈ ਕਿ ਉਹਦੀ ਜਾਂਚ ਕਰਨ ਤੋਂ ਪਹਿਲਾਂ ਸਾਬਤ ਕਰ ਦਉਂਦੀ ਹੈ ਕਿ ਪੰਜਾਬ ਚ ਇਹ ਜਿਹੜਾ ਨਹੀਂ ਹੋਇਆ ਉਸ ਤੋਂ ਬਾਅਦ ਦੇ ਜਿਹੜੇ ਤੱਥ ਸਾਹਮਣੇ ਆਏ ਦੇਖੋ ਗੱਲ ਇਹ ਗੱਲ ਕਲੀਅਰ ਹੋ ਗਈ ਹੈ ਨਾ ਹੁਣ ਤੱਕ ਮੈਂ ਮੈਂ ਤਾਂ 2 ਸਾਲ ਤੋਂ ਕਹਿੰਦਾ ਆ ਰਿਹਾ ਮੈਂ ਕਿੰਨੇ ਵਾਰ ਤੁਹਾਨੂੰ ਇੰਟਰਵਿਊ ਦੇ ਵਿੱਚ ਕਿਹਾ ਵੀ 7 ਤੇ 8 ਮਾਰਚ ਦੀ ਰਾਤ ਨੂੰ ਲੌਰੈਂਸ ਝੀਲ ਚ ਨਹੀਂ ਸੀ ਉਹ ਪੰਜਾਬ ਪੁਲਿਸ ਦੀ ਕਸਟਡੀ ਦੇ ਵਿੱਚ ਸੀਗਾ ਪਰੰਤੂ ਮੇਰੀ ਗੱਲ ਤੇ ਕੋਈ ਗੌਰ ਨਹੀਂ ਕਰਦਾ ਵੀਰ ਅਸੀਂ ਤਾਂ बोल ਹੀ ਸਕਦੇ ਆ ਮੈਂ ਬਹੁਤ ਵਾਰ ਇਸ ਗੱਲ ਦਾ ਇਸ ਡੇਟ ਦਾ ਵੀ ਜ਼ਿਕਰ ਕੀਤਾ ਹੈ ਤੇ ਹੁਣ ਤੱਕ ਜਿਹੜੀ ਪਹਿਲੀ ਇੰਟਰਵਿਊ ਹੈ ਤੇ ਉਹ ਤਾਂ ਕਲੀਅਰ ਹੀ ਹੋ ਗਈ ਪੰਜਾਬ ਦੇ ਵਿੱਚ ਬਣੀ ਹੈ ਤੇ ਦੂਸਰੀ ਵਾਰੇ ਕਹਿ ਰਹੇ ਉਹ ਪੰਜਾਬ ਤੋਂ ਬਾਹਰ ਬਣੀ ਹੈ ਪਰੰਤੂ ਬਣੀ ਪੰਜਾਬ ਪੁਲਿਸ ਦੀ ਕਸਟਡੀ 'ਚ ਹੀ ਹੈ ਉਹ ਪਹਿਰੇ ਚ ਪੰਜਾਬ ਪੁਲਿਸ ਦੀ ਕਸਟਡੀ ਦੇ ਵਿੱਚ ਹੀ ਸੀਗਾ ਜਦੋਂ ਉਹ ਬਣੀ ਆ ਤਾਂ ਇਸ ਗੱਲ ਤੋਂ ਸਾਡੀ ਚੀਜ਼ ਤੇ ਸਪਸ਼ਟ ਹੋ ਗਿਆ ਵੀ ਮੇਰੇ ਪੁੱਤ ਦੇ ਕਤਲ ਦੇ ਵਿੱਚ ਜੂਰ ਕੋਈ ਨਾਮਰ ਬੰਦਾ ਹੈ ਜਿਹਨੂੰ ਬਚਾਉਣ ਦੀਆਂ ਦੇ ਲਈ ਸਰਕਾਰ ਵੀ ਪਪਾਪਾਰ ਹੋਈ ਪਈ ਹੈ ਪੁਲਿਸ ਵੀ ਪਪਾਪਾਰ ਹੋਈ ਪਈ ਹੈ ਤਾਂ ਆਖਰ ਨੂੰ ਹੱਥ ਸਾਹਮਣੇ ਆਜੂਗਾ ਮੈਨੂੰ ਪ੍ਰਮਾਤਮਾ ਤੇ ਮਾਨਜੂਗ ਅਦਾਲਤ ਤੇ ਪੂਰਨ ਪ੍ਰੋਤਸਾਹ ਪੰਜਾਬ ਦੀ ਸਥਿਤੀ ਨੂੰ ਕਿਸ ਤਰ੍ਹਾਂ ਦੇਖਦੇ ਹੋ ਹੈ ਜੀ ਪੰਜਾਬ ਦੀ ਸਥਿਤੀ ਨੂੰ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਕਿਸ ਤਰ੍ਹਾਂ ਦੇਖ ਲਾਅ ਐਂਡ ਤੁਹਾਡੇ ਸਾਹਮਣੇ ਹੀ ਹੈ ਰੋਜ਼ ਤਾਂ ਆ ਹੁਣ ਵੀ ਸਰਕਾਰ ਨੇ ਜਿਹੜੇ ਗੈਂਗਸਟਰ ਨੇ ਪਰੋਲ ਦੇ ਉੱਤੇ ਇਲੈਕਸ਼ਨ ਕਮਿਸ਼ਨ ਨੇ ਉਹਦੀ ਰੱਦ ਕੀਤੀ ਹੈ ਤਾਂ ਸਰਕਾਰ ਦੇ ਜਿਹੜੇ ਲਿੰਕ ਨੇ ਗੈਂਗਸਟਰ ਨਾਲ ਬਦਮਾਸ਼ਾਂ ਦੇ ਨਾਲ ਤਾਂ ਸ਼ਰੀਆਂ ਜੱਗੀ ਜਹਰ ਨੇ ਸਾਰੇ ਹਾਂ ਕੱਲ ਪਰਸੋਂ ਮਾਰਦਾਤਾ ਹੋ ਕੇ ਲੈਂਡ ਆਰਟ ਤੇ ਹੁਣ ਮੇਰੇ ਕੋਈ ਕਹਿਣ ਵਾਲੀ ਗੱਲ ਨਹੀਂ ਰੋਜ਼ ਤੁਸੀਂ ਮਾਰਦਾਤਾ ਰੋਜ਼ ਫਾਇਰਿੰਗ ਮੇਰੇ ਖਿਆਲ ਅ ਗੋਲੀ ਚੱਲਣੀ ਤਾਂ ਹੁਣ ਆਮ ਜੀ ਗੱਲ ਹੋਈ ਪਈ ਹੈ ਪੰਜਾਬ ਵਿੱਚ ਛੋਟੀ ਜੀ ਗੱਲ ਤੇ ਫੈਨ ਹੋ ਜਾਂਦੀ ਹੈ